ਇਹਨਾਂ ਸ- ਬਲਾਕ ਸੰਮਤੀ ਦਾ ਹੈ ਕਿ ਜਿਹੜਾ ਕੋਈ ਕਿਰਾਇਆ ਨਹੀਂ ਦੇਊਗਾ, ਅਸੀਂ ਦੁਕਾਨਾਂ ਬੰਦ ਕਰ ਦਾਂਗੇ।
ਵੀ ਤੁਸੀਂ ਹੁਣੇ ਲੱਖ ਲੱਖ ਰੁਪਏ ਦੇ ਚੈੱਕ ਦਿਓ, ਨਹੀਂ ਤੁਹਾਡੀ ਦੁਕਾਨਾਂ ਸੀਲ ਕੀਤੀਆਂ ਜਾਣਗੀਆਂ। ਵੀ ਤੁਸੀਂ ਹੁਣੇ ਲੱਖ ਲੱਖ ਰੁਪਏ ਦੇ ਚੈੱਕ ਦਿਓ, ਨਹੀਂ ਤੁਹਾਡੀ ਦੁਕਾਨਾਂ ਸੀਲ ਕੀਤੀਆਂ ਜਾਣਗੀਆਂ।
ਪਿਛਲੇ ਕਾਫੀ ਲੰਮੇ ਸਮੇਂ ਤੋਂ ਬਾਜ਼ਾਰ ਅੰਦਰ ਬੀਡੀਓ ਬਲਾਕਾਂ ਦੀਆਂ ਬਣੀਆਂ ਦੁਕਾਨਾਂ ਦਾ ਪ੍ਰਾਪਰਟੀ ਟੈਕਸ ਜਮ੍ਹਾਂ ਨਾ ਕਰਾਉਣ ਤੇ ਨਗਰ ਨਿਗਮ ਵੱਲੋਂ ਉਹਨਾਂ ਦੁਕਾਨਾਂ ਨੂੰ ਸੀਲ ਕਰਨ ਦੇ ਹੁਕਮ ਦਿੱਤੇ ਗਏ, ਜਿਸ ਤੋਂ ਬਾਅਦ ਦੁਕਾਨਦਾਰ ਭੜਕ ਗਏ ਅਤੇ ਦੁਕਾਨਦਾਰਾਂ ਵੱਲੋਂ ਸੜਕ ਤੇ ਜਾਮ ਕਰ ਦਿੱਤਾ ਗਿਆ ਅਤੇ ਐਮਐਲਏ ਦੇ ਪਤੀ ਅਮਨਦੀਪ ਅਰੋੜਾ ਨੇ ਦੁਕਾਨਦਾਰਾਂ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਉਹਨਾਂ ਦੇ ਵੱਲੋਂ ਦੁਕਾਨਦਾਰਾਂ ਨੂੰ ਭਰੋਸਾ ਦਿਵਾਇਆ ਗਿਆ ਕਿ ਉਹਨਾਂ ਨਾਲ ਕਦੇ ਵੀ ਅਜਿਹਾ ਵਤੀਰਾ ਨਹੀਂ ਹੋਵੇਗਾ। ਉਹਨਾਂ ਕਿਹਾ ਹੈ ਕਿ ਜਿਹੜੀਆਂ ਦੁਕਾਨਾਂ ਨਗਰ ਨਿਗਮ ਵੱਲੋਂ ਸੀਲ ਕੀਤੀਆਂ ਗਈਆਂ ਨੇ, ਉਹ ਵੀ ਜਲਦ ਖੁਲਵਾ ਲਈਆਂ ਜਾਣਗੀਆਂ।
ਸਰਕਾਰੀ ਫੰਡ ਹੈ ਜੀ, ਕੋਈ ਬਸ ਸਿਆਸੀ ਸਿਆਸੀ ਕੰਮ ਹੈ ਜੀ ਇਹ। ਅੱਠ ਸਾਲ ਪਹਿਲਾਂ ਕਿਸੇ ਨੇ ਕੋਈ ਵੀ ਮੁੱਦਾ ਨਹੀਂ ਚੱਕਿਆ, ਹੁਣ ਕਿਉਂ ਚੱਕਿਆ ਇਸ ਗੱਲ ਦਾ?
ਕੀ ਕਾਰਨ ਕੀ ਹੈ?
ਕਾਰਨ ਤਾਂ ਹੁਣ ਬਲਾਕ ਸੰਮਤੀ ਨੇ ਪੈਸੇ ਦੇਣੇ ਆ ਕਮੇਟੀ ਦੇ, ਸਾਡਾ ਉਸ ਕੋਈ ਕਸੂਰ ਨਹੀਂ ਹੈਗਾ ਕਿ ਅੱਠ ਸਾਲਾਂ ਬਾਅਦ ਸਾਡੀ ਸਾਡੀਆਂ ਦੁਕਾਨਾਂ ਜਿਹੜੀਆਂ ਸੀਲ ਕੀਤੀਆਂ ਗਈਆਂ, ਬਹੁਤ ਨਜਾਇਜ਼ ਧੱਕਾ ਕੀਤਾ, ਸਾਨੂੰ ਕੋਈ ਇੱਕ ਦਿਨ ਦਾ ਵੀ ਨੋਟਿਸ ਨਹੀਂ ਆਇਆ।
ਉਹਨਾਂ ਦਾ ਕਹਿਣਾ ਹੈ ਕਿ ਵੀ ਇਹਨਾਂ ਨੇ ਸਾਨੂੰ ਕਿਰਾਇਆ ਨਹੀਂ ਦਿੱਤਾ, ਇਸ ਕਰਕੇ ਅਸੀਂ ਸੀਲ ਕਰ ਰਹੇ ਹਾਂ।
ਸਾਡਾ ਕਿਰਾਇਆ ਅਪਡੇਟ ਜਾਂਦਾ ਜੀ। ਇਹਨਾਂ ਸ- ਬਲਾਕ ਸੰਮਤੀ ਦਾ ਹੈ ਕਿ ਜਿਹੜਾ ਕੋਈ ਕਿਰਾਇਆ ਨਹੀਂ ਦੇਊਗਾ, ਅਸੀਂ ਦੁਕਾਨਾਂ ਬੰਦ ਕਰ ਦਾਂਗੇ, ਤੁਹਾਡੀਆਂ ਦੁਕਾਨਾਂ ਸੀਲ ਕਰ ਦਾਂਗੇ, ਤੇ ਹਰ ਇੱਕ ਦੁਕਾਨਦਾਰ ਹੀ ਤਕਰੀਬਨ ਸਭ ਕਿਰਾਇਆ ਨਾਲ ਦੀ ਨਾਲ ਹੀ ਦਿੰਦੇ ਆ।
ਅੱਜ ਤੁਹਾਡੀਆਂ ਦੁਕਾਨਾਂ ਸੀਲ ਹੋ ਗਈਆਂ, ਕੀ ਮੰਗ ਕਰੋ?
ਮਗਰ ਸਾਡੀ ਦੁਕਾਨਾਂ ਖੁਲਾਈਆਂ ਜਾਣ ਜੀ।
ਤੁਸੀਂ ਬਲਾਕ ਸੰਮਤੀ ਦੇ ਮੈਂਬਰਾਂ ਨਾਲ ਜਾਂ ਉਹਨਾਂ ਦੇ ਆਗੂਆਂ ਨਾਲ ਕਿਉਂ ਨਹੀਂ ਗੱਲ ਕਰਦੇ?
ਉਹਨਾਂ ਨੇ ਕਦੇ ਸਾਨੂੰ ਬੁਲਾਇਆ ਹੀ ਨਹੀਂ, ਕਦੇ ਸਾਨੂੰ ਸਾਡੀ ਨੋਟਿਸ ਹੀ ਨਹੀਂ ਲਿਆਂਦਾ ਵੀ ਇਹ ਕਿਰਾਇਆ ਅਸੀਂ ਨਹੀਂ ਦਿੱਤਾ। ਸਾਨੂੰ ਹੁਣ ਕੀ ਪਤਾ ਕਿ ਉਹ ਕਿਰਾਇਆ ਦੇ ਰਹੇ ਨਹੀਂ ਰਹੇ ਦੇ।
ਨਹੀਂ, ਹੁਣ ਤੁਹਾਡੀ ਹੁਣ ਤੁਹਾਡੀ ਦੁਕਾਨ ਬੰਦ ਹੋਈ ਹੈ, ਤੁਸੀਂ ਉਹਨਾਂ ਕੋਲ ਜਾਓ ਉਹਨਾਂ ਨਾਲ।
ਹਾਂਜੀ ਹਾਂਜੀ, ਜਾ ਕੇ ਮਿਲਾਂਗੇ।
ਇਹ ਮਾਮਲਾ ਇਦਾਂ ਜੀ, ਬਲਾਕ ਸੰਮਤੀ ਦੇ ਅਸੀਂ ਤਾਂ ਖੁਦ ਕਿਰਾਏਦਾਰ ਆ, ਸਾਡੀਆਂ ਆਪਦੀਆਂ ਮਾਲਕੀ ਦੀਆਂ ਦੁਕਾਨਾਂ ਨਹੀਂ ਹੈਗੀਆਂ, ਅਸੀਂ ਤਾਂ ਕਿਰਾਏਦਾਰ ਆ। ਅਸੀਂ ਹਰ ਮਹੀਨੇ ਦੇ ਮਹੀਨੇ ਨਾਲ ਕਿਰਾਏਦਾਰ ਦਿੰਦੇ, ਕਿਰਾਇਆ ਦਿੰਦੇ ਹਾਂ, ਕਿਰਾਇਆ ਸਾਡਾ ਅਪ ਟੂ ਡੇਟ ਆ। ਤੇ ਇਹ ਕਹਿੰਦੇ ਵੀ ਪ੍ਰਾਪਰਟੀ ਟੈਕਸ ਤੁਸੀਂ ਦਿਓ। ਪ੍ਰਾਪਰਟੀ ਟੈਕਸ ਤਾਂ ਮਕਾ- ਅ, ਮਾਲਕ ਦਿੰਦਾ ਵਾ, ਕਿਰਾਏਦਾਰ ਨਹੀਂ ਦਿੰਦਾ ਗਾ। ਹੁਣ ਬਲਾਕ ਸੰਮਤੀ ਨੇ ਉਹਨਾਂ ਨੂੰ ਨਹੀਂ ਦਿੱਤਾ ਗਾ ਤੇ ਕਹਿੰਦੇ ਸਾਡਾ ਤਾਂ ਕੋਈ ਕਸੂਰ ਨਹੀਂ, ਸਾਡੇ ਸਿਰ ਤੇ ਤਲਵਾਰ ਰੱਖੀ ਜਾ ਰਹੀ ਆ ਵੀ ਤੁਸੀਂ ਹੁਣੇ ਲੱਖ ਲੱਖ ਰੁਪਏ ਦੇ ਚੈੱਕ ਦਿਓ, ਨਹੀਂ ਤੁਹਾਡੀ ਦੁਕਾਨਾਂ ਸੀਲ ਕੀਤੀਆਂ ਜਾਣਗੀਆਂ।
ਮਾਲਕ ਕੌਣ ਹੈ ਦੁਕਾਨਾਂ ਦਾ?
ਦੁਕਾਨਾਂ ਦਾ ਮਾਲਕ ਬਲਾਕ ਸੰਮਤੀ ਆ।
ਕਿੰਨੇ ਸਾਲਾਂ ਦਾ ਜਿਹੜਾ ਟੈਕਸ ਨਹੀਂ ਦਿੱਤਾ ਗਿਆ?
ਇਹ ਦੋ ਹਜ਼ਾਰ ਤੇਰਾਂ ਤੋਂ ਜਦੋਂ ਤੋਂ ਲਾਗੂ ਹੋਇਆ, ਉਦੋਂ ਤੋਂ ਬਲਾਕ ਸੰਮਤੀ ਨੇ ਕੋਈ ਇਹਨਾਂ ਦਾ।
ਉਹਨਾਂ ਦਾ ਕਹਿਣਾ ਵੀ ਅੱਠ ਸਾਲ ਤੋਂ ਤੁਸੀਂ ਟੈਕਸ ਨਹੀਂ ਦਿੱਤਾ ਉਹਨਾਂ ਨੂੰ।
ਹਾਂਜੀ, ਅੱਠ ਸਾਲ ਦਾ ਕਹਿ ਰਹੇ ਵੀ ਤੁਸੀਂ ਨਹੀਂ ਦਿੱਤਾਗਾ।
ਕਿੰਨੀਆਂ ਦੁਕਾਨਾਂ ਜਿਹੜੀਆਂ ਅੱਜ ਸੀਲ ਕੀਤੀਆਂ ਗਈਆਂ?
ਦੁਕਾਨਾਂ ਸੀਲ ਜਿਹੜੀਆਂ ਕੀਤੀਆਂ ਚਾਰ ਪੰਜ ਆ, ਵੈਸੇ ਟੋਟਲ ਡੇਢ ਸੌ ਦੁਕਾਨ ਹੈਗੀ ਬਲਾਕ ਸੰਮਤੀ ਦੀ, ਜਿਹੜੇ ਬਲਾਕ ਸੰਮਤੀ ਦੇ ਕਿਰਾਏਦਾਰ ਡੇਢ ਸੌ ਦੁਕਾਨਦਾਰ ਹੋਣਗੇ।
ਜਿਹੜੇ ਮਾਲਕ ਹੈਗੇ ਆ B D O block number one and two, ਇਹਨਾਂ ਨੇ ਪ੍ਰੋਪਰਟੀ ਟੈਕਸ ਪੇ ਨਹੀਂ ਕੀਤਾ ਅੱਠ ਨੌਂ ਸਾਲ ਦਾ, ਜੋ ਕਿ ਤਕਰੀਬਨ ਸੱਠ ਲੱਖ ਰੁਪਏ ਬਣਦਾ ਹੈਗਾ। ਅਸੀਂ ਉਹ ਨੋਟਿਸ ਦਿੱਤੇ, ਉਹਨਾਂ ਨੂੰ ਬੁਲਾਇਆ ਵੀ, ਸਾਨੂੰ ਆਪਦੀ ਲਿਸਟ ਬਣਾ ਕੇ ਦੇ ਗਏ, ਪਰ ਲੇਕਿਨ ਟੈਕਸ ਨਹੀਂ ਪੇ ਕੀਤਾ। ਉਹ ਕਹਿੰਦੇ ਸਾਡੇ ਕੋਲ ਬਜਟ ਨਹੀਂ ਹੈਗਾ, ਅਸੀਂ ਟੈਕਸ ਪੇ ਨਹੀਂ ਕਰਨਾ ਹੈਗਾ। ਅਸੀਂ ਕਿਹਾ ਦੁਕਾਨਾਂ ਸੀਲ ਕਰਾਂਗੇ, ਉਹ ਕਹਿੰਦੇ ਕਰ ਦਿਓ।
ਕਿੰਨੀ ਦੇਰ ਪਹਿਲਾਂ ਨੋਟਿਸ ਦਿੱਤਾ ਸੀਗਾ ਜੀ?
ਬਾਈ ਤਿੰਨ ਨੂੰ ਦਿੱਤਾ ਸੀ, ਬਾਈ ਤਿੰਨ ਬਾਈ।
ਉਸ ਤੋਂ ਬਾਅਦ ਕੋਈ ਜਵਾਬ ਦਿੱਤਾ ਇਹਨਾਂ ਨੇ?
ਕੋਈ ਜਵਾਬ ਨਹੀਂ ਦਿੱਤਾ, ਸਿਰਫ ਉਹਨਾਂ ਨੇ ਡਿਟੇਲ ਦੇ ਦਿੱਤੀ ਵੀ ਸੀ ਇਸ ਦੁਕਾਨ ਤੋਂ ਇੰਨਾ ਕਿਰਾਇਆ ਲੈਂਦੇ ਆ। ਇਹ ਗੱਲ।
ਅੱਜ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਦੁਕਾਨਾਂ ਸੀਲ ਕਰ ਰਹੇ ਹਾਂ ਕਮਿਸ਼ਨਰ ਸਾਹਿਬ ਦੇ ਆਰਡਰ ਲੈ ਕੇ।
ਕਿੰਨੀਆਂ ਦੁਕਾਨਾਂ ਦੇ ਟੈਕਸ ਆ ਜਿਹੜੇ ਪੈਂਡਿੰਗ
ਡੇਢ ਸੌ ਦੁਕਾਨ ਆ।
ਤੇ ਕਿੰਨੀਆਂ ਸੀਲ ਕਰ ਰਹੀਆਂ ਤੁਸੀਂ?
ਸਾਰੀਆਂ ਕਰਾਂਗੇ ਜੇ ਨਾ ਟੈਕਸ ਦੇਣਗੇ ਤਾਂ।
ਤੇ ਕੋਈ ਵਿਰੋਧ ਕੀਤਾ ਗਿਆ ਇਹਨਾਂ ਵੱਲੋਂ?
ਕੋਈ ਵਿਰੋਧ ਨਹੀਂ, ਸਾਨੂੰ ਚੈੱਕ ਦੇ ਰਹੇ ਆ, ਕਹਿੰਦੇ ਪੇਮੈਂਟਾਂ ਦਿੰਦੇ ਅਸੀਂ। ਦਿੱਤੇ, ਸਾਡੇ ਕੋਲ ਨੌ ਚੈੱਕ ਆਏ ਹੋਏ ਨੇ।
ਕੁਝ ਦੁਕਾਨਾਂ ਸੀਲ ਵੀ ਕੀਤੀਆਂ?
ਇੱਕ ਦੋ ਕੀਤੀਆਂ ਜਿਹੜੀਆਂ ਜਿਹੜੇ ਜ਼ਿਆਦਾ ਕਹਿੰਦੇ ਨਹੀਂ ਦੇਣੇ ਅਸੀਂ। ਸਰ, ਇਹਨਾਂ ਨੇ ਪਿਛਲੇ ਅੱਠ ਨੌ ਸਾਲਾਂ ਤੋਂ ਪ੍ਰਾਪਰਟੀ ਟੈਕਸ ਜਮ੍ਹਾਂ ਨਹੀਂ ਕਰਾਇਆ। ਤੇਰਾਂ ਚੌਦਾਂ ਟੈਕਸ ਜਮ੍ਹਾਂ ਕਰਾ ਕੇ ਦੋ ਲੱਖ ਰੁਪਏ ਚੁੱਪ ਕਰਕੇ ਬੈਠ ਗਏ। ਨਾ ਤਾਂ ਕਿਰਾਏਦਾਰ ਨੇ ਸਾਡੀ ਸਾਰ ਪੁੱਛੀ ਤੇ ਨਾ ਵੀਡੀਓ ਬਲਾਕ ਨੇ। ਅਸੀਂ ਨੋਟਿਸ ਜਾਰੀ ਕਰਦੇ ਰਹੇ ਹਾਂ। ਹੁਣ ਬਾਈ ਤਿੰਨ ਬਾਈ ਨੂੰ ਨੋਟਿਸ ਜਾਰੀ ਕੀਤਾ ਸੀ, ਪਰ ਇਹਨਾਂ ਨੇ ਫਿਰ ਵੀ ਕੋਈ ਟੈਕਸ ਨਹੀਂ ਜਮ੍ਹਾਂ ਕਰਾਇਆ, ਜੋ ਕਿ ਤਕਰੀਬਨ ਡੇਢ ਸੌ ਦੁਕਾਨ ਆ ਬਲਾਕ ਇੱਕ ਐਂਡ ਬਲਾਕ ਦੋ ਦੀ, ਔਰ ਤਕਰੀਬਨ ਸੱਠ ਲੱਖ ਰੁਪਈਆ ਇਹਨਾਂ ਨਾਲ ਟੈਕਸ ਬਕਾਇਆ ਖੜਾ ਸਾਡਾ ਹਾਊਸ ਟੈਕਸ। ਇਸ ਤੋਂ ਇਲਾਵਾ ਪ੍ਰਾਪਰਟੀ ਟੈਕਸ ਬਕਾਇਆ ਖੜਾ ਜਿਹਦੇ ਅਸੀਂ ਸੀਲ ਕੀਤੀਆਂ। ਹਾਊਸ ਟੈਕਸ ਵੀ ਇਹਨਾਂ ਤੋਂ ਘੱਟੋ ਘੱਟ ਵੀਹ ਪੱਚੀ ਲੱਖ ਰੁਪਈਆ ਲੈਣਾ, ਉਹ ਨਹੀਂ ਦਿੱਤਾ ਇਹਨਾਂ ਨੇ।
ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਅਸੀਂ ਦੁਕਾਨਾਂ ਸੀਲ ਕਰਦੇ ਹਾਂ।
ਕਿੰਨੀਆਂ ਦੁਕਾਨਾਂ ਸੀਲ ਕੀਤੀਆਂ ਜੀ?
ਅੱਜ ਦੁਕਾਨਾਂ ਤਿੰਨ ਚਾਰ ਕੀਤੀਆਂ, ਬਾਕੀਆਂ ਨੇ ਪੇਮੈਂਟ ਦੇ ਦਿੱਤੀ ਆ।
ਸਰ, ਪਤਾ ਲੱਗਿਆ ਤੇ ਵਿਰੋਧ ਵੀ ਹੋਇਆ ਹੈਗਾ।
ਨਹੀਂ, ਮੇਰੇ ਸਾਹਮਣੇ ਤਾਂ ਕੋਈ ਵਿਰੋਧ ਨਹੀਂ, ਪੇਮੈਂਟ ਦੇ ਜਾਂਦੇ। ਇੱਕ ਬੰਦੇ ਨੇ ਵਿਰੋਧ ਕੀਤਾ ਸੀਗਾ, ਹੋਰ ਕੋਈ ਜ਼ਿਆਦਾ ਵਿਰੋਧ ਨਹੀਂ ਹੋਇਆ। ਉਹਨਾਂ ਨੇ ਪੇਮੈਂਟ ਦੇ ਦਿੱਤੀਆਂ ਜਦੋਂ ਸਾਨੂੰ।
ਕਰ ਰਿਹਾ ਹੈਗਾ। ਅੱਠ ਸਾਲਾਂ ਤੋਂ ਇਹ ਮਾਮਲਾ ਜਿਹੜਾ ਹੈਗਾ ਰੁਕਿਆ ਹੋਇਆ ਸੀਗਾ। ਕਮਿਸ਼ਨਰ ਨੇ, ਮਿਊਨਿਸਪਲ ਕਾਰਪੋਰੇਸ਼ਨ ਨੇ ਕੁਝ ਪੈਸੇ ਜਿਹੜੇ ਬੀਡੀਪੀਓ ਦਫ਼ਤਰ ਤੋਂ ਲੈਣੇ ਸੀਗੇ ਤੇ ਬੀਡੀਓ ਕਹਿੰਦਾ ਸਾਡੇ ਕੋਲ ਪੈਸੇ ਹੈ ਨਹੀਂ, ਤੇ ਕਮਿਸ਼ਨਰ ਨੇ ਆਪਣੇ ਬੰਦੇ ਜਿਹੜੇ ਹੈਗੇ ਆ ਉਹ ਭੇਜ ਕੇ ਦੁਕਾਨਾਂ ਨੂੰ ਸੀਲ ਕਰਨਾ ਸ਼ੁਰੂ ਕਰਵਾਤਾ, ਕਿ ਜਿਹੜਾ ਬਿਲਕੁਲ ਹੀ ਨਹੱਕਾ ਹੈਗਾ, ਜਿੰਦੀ ਨੋਟੀਫਿਕੇਸ਼ਨ ਘੱਟੋ ਘੱਟ ਪੰਦਰਾਂ ਦਿਨ ਇੱਕ ਮਹੀਨੇ ਪਹਿਲਾਂ ਇਹਨਾਂ ਨੂੰ ਜਾਰੀ ਹੋਣੀ ਚਾਹੀਦੀ ਸੀ ਕਿ ਇਹੋ ਜਿਹਾ ਕੁਝ ਅਸੀਂ ਕਰਨ ਲੱਗੇ ਹਾਂ, ਜਿੰਦੀ ਉਹ ਕੁਝ ਇੰਤਜ਼ਾਮ ਕਰ ਪਾਉਂਦੇ ਆ ਆਪਦਾ।
ਉਹਨਾਂ ਦਾ ਕਹਿਣਾ ਅਸੀਂ ਅੱਠ ਸਾਲ ਤੋਂ ਇਹਨਾਂ ਨੂੰ ਨੋਟਿਸ ਦੇ ਚੁੱਕੇ ਹਾਂ ਜੀ ਮਾਲਕਾਂ ਨੂੰ।
ਨਹੀਂ, ਬੀਡੀਓ ਦਫ਼ਤਰ ਗ- ਦੇ ਚੁੱਕਿਆ ਨੋਟਿਸ ਜਾਂ ਕੁਝ ਹੈਗਾ, ਲੇਕਿਨ ਕਾਰਪੋਰੇਸ਼ਨ ਦਾ ਕੀ ਮਤਲਬ ਹੋਇਆ ਇਹਨਾਂ ਨੂੰ ਸੀਲ ਕਰਨ ਦਾ? ਪੈਸੇ ਬੀਡੀਓ ਨੇ ਲੈਣੇ ਹੈਗੇ ਆ, ਬੀਡੀਪੀਓ ਦਫ਼ਤਰ ਨੇ ਲੈਣੇ ਆ, ਤੇ ਕਾਰਪੋਰੇਸ਼ਨ ਸੀਲ ਕਰਨ ਦਾ ਕੀ ਮਤਲਬ ਹੋਇਆ? ਕਾਰਪੋਰੇਸ਼ਨ ਨੇ ਬੀਡੀਓ ਦਫ਼ਤਰ ਤੋਂ ਲੈਣੇ ਕਿ ਇਹਨਾਂ ਤੋਂ ਲੈਣੇ ਪੈਸੇ?
ਕਿੰਨੀਆਂ ਦੁਕਾਨਾਂ ਸੀਲ ਕੀਤੀਆਂ ਗਈਆਂ?
ਤਿੰਨ ਤੋਂ ਚਾਰ ਦੁਕਾਨਾਂ ਸੀਲ ਕੀਤੀਆਂ ਤੇ ਕੁਝ ਦੁਕਾਨਾਂ ਤੋਂ ਇੱਕ ਇੱਕ ਲੱਖ ਰੁਪਏ ਦਾ ਇਹਨਾਂ ਨੇ ਅ, ਜਿਹੜਾ ਚੈੱਕ ਹੈਗਾ ਉਹ ਵੀ ਲਿੱਤਾ ਗਿਆ। ਲੇਕਿਨ ਸਾਰੀ ਜਿਹੜੀ ਹੈਗੀ ਹੈ ਇਹ ਗੱਲ ਧਿਆਨ 'ਚ ਆਈ ਹੈ Aam Aadmi Party ਦੇ, ਕਿਉਂਕਿ ਇਹ ਸਾਰੀ ਇੱਕ ਸਿੰਪਲ ਜੀ ਗੱਲ ਹੈ ਕਿ ਹਾਲੇ ਵੀ ਜਿਹੜੀਆਂ ਪੂਛਾਂ ਲੱਗੀਆਂ ਵੀਆਂ ਅਕਾਲੀ Congress, ਇਹ ਉਹਨਾਂ ਦੇ ਨ- ਸਾਰੇ ਇਸ਼ਾਰੇ ਤੇ ਜਿਹੜਾ ਹੋ ਰਿਹਾ, ਤੇ ਇਹਨਾਂ ਨੂੰ ਇਹ ਬਿਲਕੁਲ ਨਹੀਂ ਕਰਨਾ ਚਾਹੀਦਾ ਕਿ ਸੱਤਾਧਾਰੀ ਜਿਹੜੀ ਪਾਰਟੀ ਹੈ ਉਹਦੇ ਖਿਲਾਫ ਇਹੋ ਜਿਹੇ ਕਦਮ ਨਹੀਂ ਚੱਕਣੇ ਚਾਹੀਦੇ। ਡੀਸੀ ਸਾਹਿਬ ਦੇ ਧਿਆਨ ਦੇ ਵਿੱਚ ਇਹ ਗੱਲ ਲਿਆ ਦਿੱਤੀ ਗਈ ਹੈ ਤੇ ਫਿਲਹਾਲ ਇਸ ਮਾਮਲੇ ਨੂੰ ਰੋਕ ਦਿੱਤਾ ਹੈਗਾ ਤੇ ਅੱਗੇ ਦੀ ਜਿਹੜੀ ਕਾਰਵਾਈ ਹੈ ਅਸੀਂ ਡੀਸੀ ਸਾਹਿਬ ਕੋਲ ਚੱਲੇ ਆ, ਬੈਠ ਕੇ ਉਹਨਾਂ ਨਾਲ ਡਿਸਕਸ਼ਨ ਕਰਦੇ ਹਾਂ।
ਕਰੀਬ ਡੇਢ ਸੌ ਦੁਕਾਨਾਂ ਹੈਗੀਆਂ ਜਿਹੜੀਆਂ ਬਲਾਕ ਸੰਮਤੀ ਦੀਆਂ, ਤੇ ਨਗਰ ਨਿਗਮ ਵੱਲੋਂ ਬਲਾਕ ਸੰਮਤੀ ਤੋਂ ਪ੍ਰਾਪਰਟੀ ਟੈਕਸ ਦਾ ਬਕਾਇਆ ਜਿਹੜਾ ਅੱਠ ਸਾਲ ਤੋਂ ਬਕਾਇਆ ਹੈਗਾ, ਉਹਦੀ ਰਿਕਵਰੀ ਵਾਸਤੇ ਇਹਨਾਂ ਨੇ ਅੱਜ ਚਾਰ ਦੁਕਾਨਾਂ ਸੀਲ ਕੀਤੀਆਂ ਗਈਆਂ। ਜਿਹਦੇ ਵਿੱਚ ਗੱਲ ਇਹ ਵੀ ਇਹਨਾਂ ਨੇ ਜਿਹੜੀ ਪ੍ਰਾਪਰਟੀ ਟੈਕਸ ਲੈਣਾ ਉਹ ਬਲਾਕ ਦੀਆਂ ਦੁਕਾਨਾਂ ਤੋਂ ਲੈਣਾ, ਨਾ ਕਿ ਦੁਕਾਨਦਾਰਾਂ ਤੋਂ ਲੈਣਾ, ਕਿਉਂਕਿ ਦੁਕਾਨਦਾਰ ਆਪਦਾ ਕਿਰਾਇਆ ਸਮੇਂ ਤੇ ਭਰ ਰਹੇ ਆ।
ਇਹ ਇਹਦੇ ਪਿੱਛੇ ਬਿਲਕੁਲ ਸਿਆਸੀ ਏਜੰਡਾ ਹੈਗਾ। ਸਿਆਸੀ ਏਜੰਡਾ ਇਹ ਹੈ ਵੀ ਮੇਅਰ ਤੇ ਜਿਹੜੇ ਹੈਗੇ ਕਮਿਸ਼ਨਰ ਸਾਹਿਬ, ਬਿਲਕੁਲ ਸਰਕਾਰ ਜਿਹੜੀ ਨਵੀਂ ਸਰਕਾਰ ਬਣੀ ਉਹਨੂੰ ਬਦਨਾਮ ਕਰਨ ਦੇ ਲਈ ਲੋਕਾਂ ਨੂੰ ਖੱਜਲ ਖਰਾਬ ਕੀਤਾ ਜਾ ਰਿਹਾ, ਜਦ ਕਿ ਹੋਰ ਰਿਕਵਰੀਆਂ ਬਹੁਤ ਪਈਆਂ ਸ਼ਹਿਰ ਦੇ ਵਿੱਚ। ਸ਼ਰਾਬ ਦੇ ਠੇਕੇਦਾਰਾਂ ਤੋਂ ਤੋਂ ਲੱਖਾਂ ਰੁਪਏ ਲੈਣ ਵਾਲਾ ਪਿਆ, ਉਧਰ ਕੋਈ ਝਾਕ ਨਹੀਂ ਕਰਦਾ, ਉਹਨਾਂ ਦੇ ਦੁਕਾਨਾਂ ਤੇ ਸੀਲਾਂ ਨਹੀਂ ਲਾਈ ਜਾਂਦੀਆਂ। ਦੁਕਾਨਦਾਰਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸਿਆਸੀ ਏਜੰਡੇ ਦੇ ਤਹਿਤ। ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਜਿਹੜੀਆਂ ਸੀਲਾਂ ਗਾਂਹ ਜਿਹੜੀਆਂ ਹੈਗੀਆਂ, ਜਿਹੜੀ ਰਿਕਵਰੀ ਕਰਨੀ ਹੈ, ਤੁਸੀਂ ਜੇ ਤਾਲਾ ਹੀ ਲਾਣਾ ਤੇ ਫਿਰ ਬਲਾਕ ਦੇ ਦਫ਼ਤਰ ਤੇ ਜਾ ਕੇ ਲਾਓਗਾ, ਲੋਕਾਂ ਦੀਆਂ ਦੁਕਾਨਾਂ ਤੇ ਜਾ ਕੇ ਕਿਉਂ ਤਾਲੇ ਲਾਉਂਦੇ ਆ? ਰਿਕਵਰੀ ਜਿੱਥੋਂ ਕਰਨ ਵਾਲੀ ਹੈ ਉਸ ਦਫ਼ਤਰ ਤੋਂ ਰਿਕਵਰੀ ਹੋਣੀ ਚਾਹੀਦੀ ਹੈ, ਨਾ ਕਿ ਲੋਕਾਂ ਦੀਆਂ ਦੁਕਾਨਾਂ ਤੋਂ।
ਲੱਗਦਾ ਹੈ ਵੀ ਇਹ ਸਰਕਾਰ ਬਦਲ ਗਈ ਤੇ ਸਰਕਾਰ ਬਦਲਣ ਦੇ ਬਾਅਦ ਸਾਰੇ ਹਰਕਤ 'ਚ।
ਨਗਰ ਨਿਗਮ ਤੇ ਮੇਅਰ ਜਿਹੜਾ ਹੈਗਾ, ਜਿਹੜੀ ਮੇਅਰ ਨੀਤਿਕਾ ਭੱਲਾ, ਉਹ Congress ਦੀ ਹੈ। ਇਸ ਕਰਕੇ ਉਹਦਾ ਮਕਸਦ ਇਹ ਹੈ ਵੀ ਸਿਆਸੀ ਗੇਮ ਹੈ ਸਾਰੀ, ਹੋਰ ਇਹਦੇ ਪਿੱਛੇ ਕੁਝ ਵੀ ਨਹੀਂ ਹੈਗਾ। ਅੱਠ ਸਾਲ ਤੋਂ ਰਿਕਵਰੀ ਲੈਣੀ ਹੈ, ਅੱਜ ਹੀ ਕਿਉਂ ਯਾਦ ਆਇਆ ਇਹਨਾਂ ਨੂੰ ਵੀ ਅਸੀਂ ਪੈਸੇ ਲੈਣੇ ਆ? ਤੇ ਦੁਕਾਨ ਦਾ ਦੁਕਾਨਾਂ ਸੀਲ ਕਰਨ ਦਾ ਤਾਂ ਮਤਲਬ ਨਹੀਂ ਬਣਦਾ। ਜਿਹੜੇ ਮਹਿਕਮੇ ਤੋਂ ਪੈਸੇ ਲੈਣੇ ਆ, ਉਹਦੇ ਉਲਟ ਤੁਸੀਂ ਕੀ ਕਾਰਵਾਈ ਕੀਤੀ, ਪੁੱਛਣ ਵਾਲੀ ਗੱਲ ਇਹ ਹੈ।
ਸਰ, ਸਾਡਾ ਸਵਾਲ ਇਹ ਵੀ ਅੱਠ ਸਾਲ ਤੋਂ ਜਦੋਂ ਤੈਨੂੰ ਕਿਰਾਇਆ ਨਹੀਂ ਮਿਲਿਆਗਾ, ਉਦੋਂ ਤੋਂ ਤੁਸੀਂ ਕਿਉਂ ਨਹੀਂ ਜਾਗੇ ਤੇ ਅੱਜ ਕੀ ਦਿੱਕਤ ਹੈ?
ਕਿਰਾਇਆ ਕਿਰਾਇਆ ਨਹੀਂ ਜੀ, ਕਿਰਾਇਆ ਇਹ ਭਰ ਰਹੇ ਸਮੇਂ ਤੇ, ਲੇਕਿਨ ਅੱਠ ਸਾਲ ਤੋਂ ਪ੍ਰਾਪਰਟੀ ਟੈਕਸ ਦੀ ਰਿਕਵਰੀ ਮੰਗ ਰਹੇ ਆ। ਉਹ ਬਲਾਕ ਦੀ ਦੁਕਾਨ ਬਲਾਕ ਬਲਾਕ ਸੰਮਤੀ ਨੇ ਦੇਣਾ, ਨਾ ਕਿ ਦੁਕਾਨਦਾਰਾਂ ਨੇ ਦੇਣਾ।
ਅੱਜ ਕਿੰਨੀਆਂ ਦੁਕਾਨਾਂ ਸੀਲ ਕੀਤੀਆਂ ਗਈਆਂ?
ਅੱਜ ਚਾਰ ਦੁਕਾਨਾਂ ਦੀ ਦੁਕਾਨਾਂ ਸੀਲ ਕੀਤੀਆਂ ਗਈਆਂ ਜੀ। ਰਿਕਵਰੀ ਕਰਨੀ ਹੈ, ਜਿਹੜੇ ਮਹਿਕਮੇ ਤੋਂ ਕਰਨੀ ਹੈ, ਉਹਦਾ ਪੂਰਾ ਤਰੀਕਾ ਅਡਾਪਟ ਕਰਨਾ ਚਾਹੀਦਾ ਕਾਨੂੰਨੀ ਤੌਰ ਤੇ, ਨਾ ਕਿ ਦੁਕਾਨਦਾਰਾਂ ਨੂੰ ਪਰੇਸ਼ਾਨ ਕਰਨਾ ਚਾਹੀਦਾ।
S M Z Punjab ਦੇ ਲਈ ਮੋਗਾ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ।